ਇਸ ਲਈ ਆਪਣੀ ਸੋਚ ਨੂੰ ਹਮੇਸ਼ਾ ਪੋਜ਼ਿਟਿਵ ਰੱਖੀਏ। ਹਮੇਸ਼ਾ ਆਪਣੀ ਸੋਚ ਨੂੰ ਪੋਜ਼ਿਟਿਵ ਰੱਖਣ ਦਾ ਮਤਲਬ ਕੀ ਹੈ? ਯਕੀਨ ਰੱਖੀਏ ਕਿ ਮੈਂ ਚਿੰਤਾ ਕਿਉਂ ਕਰਦਾ, ਮੈਂ ਫਿਕਰ ਕਿਉਂ ਕਰਦਾ, ਕੱਲ ਦੀ ਫਿਕਰ, ਪਰਸੋਂ ਦੀ ਫਿਕਰ, ਕੀ ਕਰਨਾ ਹੈ? ਸਾਡੇ ਚਿੰਤਾ ਕਰਨ ਨਾਲ ਕੀ ਹੋਣਾ ਹੈ? ਜਦ ਮਾਲਿਕ ਨਾਲ ਹੈ ਤਾਂ ਮੈਨੂੰ ਕੋਈ ਚਿੰਤਾ ਨਹੀਂ, ਮੇਰੀ ਚਿੰਤਾ ਕਰਨ ਵਾਲਾ ਆਪ ਬੈਠਾ ਹੈ, ਇਸ ਲਈ ਸਭ ਠੀਕ। ਇਸ ਲਈ ਤੁਸੀਂ ਵੀ ਆਪਣੇ ਅੰਦਰ ਵਿਸ਼ਵਾਸ ਰੱਖੋ, ਇਹ ਯਕੀਨ ਰੱਖੋ, ਇਹ ਭਰੋਸਾ ਰੱਖੋ ਕਿ ਜਿਹੜਾ ਸਾਰੀ ਦੁਨੀਆ ਨੂੰ ਸੰਭਾਲ ਰਿਹਾ, ਤੁਹਾਡੀ ਵੀ ਸੰਭਾਲ ਉਹ ਕਰ ਸਕਦਾ ਹੈ। ਇਸ ਲਈ ਉਸਨੇ ਇਹ ਜ਼ਿੰਦਗੀ ਦਿੱਤੀ ਹੈ, ਕਿਉਂਕਿ ਪ੍ਰਮਾਤਮਾ ਦਾ ਇੱਕੋ ਹੀ ਫਰਮਾਨ ਹੈ। ਇਹ ਗੱਲ ਯਾਦ ਰੱਖਣਾ, ਇਹਨੂੰ ਹਿਰਦੇ 'ਚ ਲਿਖ ਲੈਣਾ ਕਿ ਪ੍ਰਭੂ ਦਾ ਇੱਕੋ ਹੀ ਫਰਮਾਨ ਹੈ ਕਿ ਮੈਂ ਤੈਨੂੰ ਜੀਵਨ ਦਿੱਤਾ ਹੈ ਆਨੰਦ ਲੈਣ ਵਾਸਤੇ, ਤੂੰ ਬਸ ਆਨੰਦ ਲੈ, ਆਪਣੀਆਂ ਚਿੰਤਾਵਾਂ ਮੇਰੇ ਤੇ ਛੱਡ ਦੇ। ਪਰ ਹੁੰਦਾ ਉਲਟਾ ਹੈ। ਹੁੰਦਾ ਕੀ ਹੈ? ਇਨਸਾਨ ਆਨੰਦ ਲੈਣ ਦੀ ਬਜਾਏ ਇਨਸਾਨ ਸਾਰੀ ਜ਼ਿੰਦਗੀ ਚਿੰਤਾਵਾਂ ਹੀ ਲੈਂਦਾ ਰਹਿੰਦਾ ਹੈ, ਸੋਚਾਂ ਹੀ ਸੋਚਦਾ ਰਹਿੰਦਾ ਹੈ, ਫਿਕਰਾਂ ਹੀ ਕਰਦਾ ਰਹਿੰਦਾ ਹੈ, ਔਰ ਫਿਕਰ ਦੇ ਵਿੱਚ ਜ਼ਿੰਦਗੀ ਵੀ ਇੱਥੋਂ ਨਿਕਲ ਜਾਂਦੀ ਹੈ, ਤਾਂ ਫਿਕਰ ਕੀਤਿਆਂ ਹੁੰਦਾ ਵੀ ਕੁਝ ਨਹੀਂ ਹੈ, ਕਿਉਂਕਿ ਬੰਦਾ ਸੋਚੇ, ਬੰਦੇ ਤੇ ਫਿਕਰ ਕਰਨਾ ਕੁਝ ਹੋਣਾ ਹੈ? ਇਸੇ ਲਈ ਤਾਂ ਕਹਿੰਦੇ ਨਾ, ਸੋਚਿਆ ਸੋਚ ਨਾ ਹੋਹੀ ਜਾਂ ਸੋਚੇ ਲੱਖ ਵਾਰ, ਕਿ ਬੰਦੇ ਦੇ ਫਿਕਰ ਕਰਨਾ ਕੀ ਹੋਣਾ ਹੈ। ਇਸ ਲਈ ਐ ਪਿਆਰਿਆ, ਫਿਕਰ ਨਾ ਕਰ, ਵਿਸ਼ਵਾਸ ਕਰ, ਚਿੰਤਾ ਨਾ ਕਰ, ਯਕੀਨ ਰੱਖ, ਯਕੀਨ ਰੱਖ ਕਿ ਮੇਰਾ ਮਾਲਿਕ ਮੇਰੇ ਨਾਲ ਹੈ। ਹਾਂ, ਜੇ ਜੀਵਨ 'ਚ ਮੁਸ਼ਕਿਲ ਵੀ ਆਵੇ, ਜੇ ਜੀਵਨ 'ਚ ਪਰੇਸ਼ਾਨੀ ਵੀ ਆਵੇ, ਤਾਂ ਘਬਰਾਉਣ ਦੀ ਲੋੜ ਨਹੀਂ ਹੈ, ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਪਰੇਸ਼ਾਨੀਆਂ 'ਚ ਹੀ ਗੁਜ਼ਰ ਕੇ ਹੀ ਸਾਡੇ ਜੀਵਨ 'ਚ ਮਜ਼ਬੂਤੀ ਆਉਂਦੀ ਹੈ। ਜਿਹਦਾ ਕਿ ਛੋਟੀ ਜਿਹੀ ਕਹਾਣੀ ਇੱਥੇ ਸਾਨੂੰ ਯਾਦ ਆ ਗਈ ਜੋ ਤੁਹਾਨੂੰ ਦੱਸਣਾ ਚਾਹਾਂਗੇ ਕਿ ਕਈ ਬੰਦੇ ਕਹਿੰਦੇ ਸਾਡੇ ਜੀਵਨ 'ਚ ਪਰੇਸ਼ਾਨੀ ਕਿਉਂ? ਇਹ ਕਹਾਣੀ ਬੜੀ ਪਿਆਰੀ ਹੈ। ਇਹ ਕਹਾਣੀ ਹੈ ਇੱਕ ਕਿਸਾਨ ਦੇ ਜੀਵਨ ਦੀ, ਕਿ ਇੱਕ ਕਿਸਾਨ ਜਿਹਦਾ ਖੇਤ, ਜਿਹਦੇ 'ਚ ਬੜੀ ਉਹ ਮਿਹਨਤ ਕਰਦਾ ਸੀ, ਪਰ ਉਹਨਾਂ ਦੇਖਣਾ ਕਦੀ ਬਰਸਾਤ ਤੇਜ਼ ਆ ਜਾਣੀ, ਕਦੀ ਧੁੱਪ ਆਣੀ, ਫਸਲ ਲੂਹ ਹੋ ਜਾਣੀ, ਕਦੀ ਬਾਰਿਸ਼ ਨਹੀਂ ਸਮੇਂ ਸਿਰ ਪੈਣੀ ਤਾਂ ਨੁਕਸਾਨ ਹੋਣਾ, ਕਦੀ ਬਾਰਿਸ਼ ਜ਼ਰੂਰਤ ਤੋਂ ਜ਼ਿਆਦਾ ਪੈ ਜਾਣੀ ਔਰ ਕਦੀ ਤੇਜ਼ ਹਵਾਵਾਂ ਆਣੀਆਂ, ਫਸਲ ਨਾ ਟੇਢੀ ਹੋ ਜਾਣਾ। ਤਾਂ ਉਹਦੇ ਮਨ 'ਚ ਬੜਾ ਸੀ ਕਿ ਪ੍ਰਮਾਤਮਾ ਵੀ ਕੈਸਾ ਹੈ, ਲੱਗਦਾ ਪ੍ਰਮਾਤਮਾ ਨੂੰ ਇਹ ਮੌਸਮ ਬਾਰੇ ਪਤਾ ਹੀ ਕੁਝ ਨਹੀਂ ਹੈ। ਕਾਸ਼ ਇਹ ਮੌਸਮ ਮੇਰੇ ਹੱਥ 'ਚ ਹੁੰਦਾ, ਕਾਸ਼ ਇਹ ਕੁਦਰਤ ਮੇਰੇ ਹੱਥ 'ਚ ਹੁੰਦੀ ਤਾਂ ਮੈਂ ਰੱਬ ਨੂੰ ਦੱਸਦਾ ਕਿ ਇਹਨੂੰ ਚਲਾਇਆ ਕਿੱਦਾਂ ਜਾਂਦਾ ਹੈ, ਇਹਨੂੰ ਚਲਾਇਆ ਕਿੱਦਾਂ ਜਾਂਦਾ ਹੈ। ਕਹਿੰਦੇ ਇੱਕ ਦਿਨ ਬਰਸਾਤ ਹੋ ਕੇ ਹਟੀ ਤਾਂ ਉਹਦੇ ਖੇਤ 'ਚ ਪਾਣੀ ਪਾਣੀ ਹੋ ਗਿਆ। ਤਾਂ ਉਹ ਕਹਿੰਦਾ, ਐ ਰੱਬਾ, ਆ ਕੀ ਹੈ? ਮੈਂ ਇੰਨੀ ਮਿਹਨਤ ਨਾਲ ਫਸਲ ਬੋਂਦਾ ਹਾਂ, ਇੰਨੀ ਮਿਹਨਤ ਨਾਲ ਬੀਜ ਬੋਂਦਾ ਹਾਂ, ਤਾਂ ਕੀ ਤੂੰ ਤੈਨੂੰ ਇੰਨਾ ਵੀ ਨਹੀਂ ਪਤਾ ਕਿ ਖੇਤ ਨੂੰ ਪਾਣੀ ਕਿੰਨਾ ਦੇਣਾ ਹੈ? ਇਸ ਲਈ ਰੱਬਾ, ਤੂੰ ਆਪਣੇ ਹੱਥ 'ਚ ਤਾਕਤ ਰੱਖੀ ਹੋਈ ਹੈ, ਜਾਂ ਤੈਨੂੰ ਸਮਝ ਹੀ ਨਹੀਂ ਹੈ ਤਾਂ ਫਿਰ ਤਾਕਤ ਕਿਉਂ ਰੱਖੀ ਹੈ? ਮੈਨੂੰ ਤਾਕਤ ਦੇ ਕੇ ਦੇਖ, ਫਿਰ ਮੈਂ ਦੱਸੂ ਕਿ ਬਰਸਾਤ ਕਿੱਦਾਂ ਪਵਾਈ ਜਾਂਦੀ ਹੈ, ਫਸਲਾਂ ਨੂੰ ਕਿੱਦਾਂ ਉਗਾਇਆ ਜਾਂਦਾ ਹੈ। ਤੇ ਕਹਾਣੀ ਸਾਨੂੰ ਸਮਝਾਉਣ ਵਾਸਤੇ ਹੈ ਕਿ ਉਸ ਲਈ ਪ੍ਰਮਾਤਮਾ ਦੀ ਆਵਾਜ਼ ਆਈ ਕਿਸਾਨ ਨੂੰ ਕਿ ਅੱਛਾ, ਤੂੰ ਕਹਿੰਦਾ ਹੈ ਕਿ ਐ ਪ੍ਰਭੂ, ਤੂੰ ਨਾ ਸਮਝ ਹੈ, ਤੈਨੂੰ ਪਤਾ ਨਹੀਂ ਕਿ ਕਿੰਨਾ ਪਾਣੀ ਬਰਸਾਣਾ ਹੈ, ਕਿੱਦਾਂ ਬਰਸਾਣਾ ਹੈ, ਕਦੋਂ ਬਰਸਾਣਾ ਹੈ, ਤੂੰ ਉਦਾਂ ਹੀ ਬਰਸਾਉਂਦਾ ਰਹਿੰਦਾ ਬਿਨਾਂ ਲੋੜ ਤੋਂ।
ਤਾਂ ਭਗਵਾਨ ਨੇ ਕਿਹਾ, ਜਾ ਫਿਰ, ਅਗਰ ਤੈਨੂੰ ਜ਼ਿਆਦਾ ਸਮਝ ਹੈ, ਤੂੰ ਕਹਿ ਰਿਹਾ ਮੈਨੂੰ ਤਾਕਤ ਦੇ, ਤਾਂ ਜਾ, ਤੇਰੇ ਖੇਤ ਦੀ ਤਾਕਤ ਮੈਂ ਤੈਨੂੰ ਦਿੱਤੀ। ਤੂੰ ਜਦੋਂ ਇੱਥੇ ਕਹੇਗਾ ਬਰਸਾਤ ਹੋਏਗੀ, ਜਦੋਂ ਕਹੇਗਾ ਧੁੱਪ ਨਿਕਲੇਗੀ, ਜਦੋਂ ਕਹੇਗਾ, ਜਿੰਨਾ ਕਹੇਗਾ ਤੇਰੇ ਖੇਤ ਦਾ ਮੌਸਮ ਉਦਾਂ ਦਾ ਹੀ ਹੋਏਗਾ। ਯਾਨੀ ਜਿੰਨਾ ਕਿ ਏਰੀਏ 'ਚ ਤੇਰੇ ਖੇਤ ਹੈ, ਉਹਦੀ ਮੈਂ ਤਾਕਤ ਤੈਨੂੰ ਦਿੱਤੀ, ਤੇਰੀ ਮਰਜ਼ੀ ਨਾਲ ਹੀ ਇੱਥੇ ਸਭ ਕੁਝ ਹੋਏਗਾ, ਯਾਨੀ ਤੇਰੀ ਮਰਜ਼ੀ ਨਾਲ ਮੌਸਮ ਵਰਸੇਗਾ। ਹੁਣ ਕਿਸਾਨ ਬੜਾ ਖੁਸ਼ ਹੋਇਆ ਕਿ ਹੁਣ ਮੈਂ ਵੀ ਰੱਬ ਨੂੰ ਦਿਖਾ ਦੂੰ ਕਿ ਕਿੱਦਾਂ ਹੋਣੀ ਚਾਹੀਦੀ ਹੈ। ਕਹਿੰਦੇ ਉਹਨਾਂ ਇਸ ਵਾਰ ਫਸਲ ਬੀਜੀ ਮੱਕੀ ਦੀ, ਫਸਲ ਬੀਜੀ ਮੱਕੀ ਦੀ, ਔਰ ਜਦੋਂ ਫਸਲ ਬੀਜੀ ਤਾਂ ਜਿੰਨਾ ਕੁ ਲੋੜ ਸੀ ਉਹਨਾਂ ਇਸ਼ਾਰਾ ਕੀਤਾ, ਉਨਾ ਕੁ ਪਾਣੀ ਵਰਸਿਆ, ਨਾ ਘੱਟ ਨਾ ਵੱਧ। ਜਦੋਂ ਦੇਖਿਆ, ਜਿੱਦਾਂ ਬੰਦਾ ਦੇਖਦਾ ਨਾ ਕਿਆਰੇ ਨੂੰ ਟਿਊਬਵੈਲ ਨਾਲ ਪਾਣੀ ਲਾਂਦਾ ਕਿ ਹੁਣ ਕਿਆਰਾ ਭਰ ਗਿਆ, ਹੁਣ ਪਾਣੀ ਪਿੱਛੋਂ ਬੰਦ ਕਰ ਦੇਵਾਂ, ਇਦਾਂ ਹੀ ਉਹਨਾਂ ਉਨਾ ਕੁ ਵਰਸਾਇਆ। ਨਾ ਹਵਾ ਚਲਾਈ ਬਹੁਤੀ ਕਿ ਟੰਡਿਆਂ ਨੂੰ ਮੋੜ ਦੇਵੇ, ਫਸਲ ਨੂੰ ਨੁਕਸਾਨ ਕਰੇ। ਫਿਰ ਜਿੰਨੀ ਕੁ ਧੁੱਪ ਦੀ ਲੋੜ ਸੀ ਉਹਨਾਂ ਇਸ਼ਾਰਾ ਕੀਤਾ, ਉਨੀ ਕੁ ਧੁੱਪ ਦਿੱਤੀ, ਨਾ ਘੱਟ ਨਾ ਵੱਧ। ਉਨੀ ਕੁ ਧੁੱਪ ਦਿੱਤੀ ਕਿ ਫਸਲ ਸੜੇ ਵੀ ਨਾ, ਖਤਮ ਵੀ ਨਾ ਹੋਵੇ। ਹੁਣ ਉਨੀ ਕੁ ਧੁੱਪ ਦਿੱਤੀ, ਉਨਾ ਕੁ ਪਾਣੀ ਪਵਾਇਆ, ਉਦਾਂ ਦਾ ਮੌਸਮ ਰੱਖਿਆ। ਨਾ ਉਹਨਾਂ ਆਪਣੀ ਫਸਲ ਵੱਲ ਕੋਈ ਹਨੇਰੀ ਆਣ ਦਿੱਤੀ, ਨਾ ਹਵਾਵਾਂ ਆਣ ਦਿੱਤੀਆਂ, ਨਾ ਬਿਜਲੀ ਦੀ ਚਮਕ ਆਣ ਦਿੱਤੀ। ਯਾਨੀ ਜਿੱਦਾਂ ਇੱਕ ਬੱਚੇ ਦੀ ਕੇਅਰ ਕਰਦੇ ਨਾ ਮਾਤਾ ਪਿਤਾ, ਉਹਨੂੰ ਗੋਦ 'ਚ ਰੱਖਦੇ ਆ, ਇਦਾਂ ਉਹਨਾਂ ਫਸਲ ਨੂੰ ਰੱਖਿਆ। ਔਰ ਜਦੋਂ ਦੇਖਿਆ ਫਸਲ ਹੋਈ ਤਾਂ ਬੜੀ ਉੱਚੀ ਉੱਚੀ ਮੱਕੀ, ਤਾਂ ਉਸ ਵੇਲੇ ਦੇਖ ਕੇ ਖੁਸ਼ ਹੋਇਆ, ਕਮਾਲ ਹੋ ਗਈ। ਦੇਖਿਆ, ਇਹਨੂੰ ਕਹਿੰਦੇ ਫਸਲ, ਇਦਾਂ ਦੀ ਫਸਲ ਕਦੀ ਆਈ ਨਹੀਂ। ਹੁਣ ਮੈਂ ਰੱਬ ਨੂੰ ਦੱਸੂਗਾ ਕਿ ਇਹਨੂੰ ਕਹਿੰਦੇ ਆ ਫਸਲ, ਇਹਨੂੰ ਕਹਿੰਦੇ ਆ ਖੇਤ। ਜਦ ਤੱਕ ਇਹ ਮੌਸਮ ਮੇਰੇ ਖੇਤ ਦਾ ਤੇਰੇ ਹੱਥ 'ਚ ਸੀ ਤਾਂ ਇੱਥੇ ਕੀ ਹੁੰਦਾ ਸੀ? ਸਿਰਫ ਥੋੜੀ ਜਿਹੀ ਫਸਲ। ਪਰ ਹੁਣ ਦੇਖ ਕਿਦਾਂ ਹਰਿਆਲੀ, ਕਿਦਾਂ ਉੱਚੇ ਉੱਚੇ ਟੰਡੇ ਆ ਮੱਕੀਆਂ ਦੇ, ਕਿਦਾਂ ਉੱਚੇ ਉੱਚੇ ਪੌਦੇ ਆ। ਹੁਣ ਬੜਾ ਖੁਸ਼ ਹੋਇਆ, ਬੜਾ ਖੁਸ਼ ਹੋਇਆ। ਔਰ ਜਦੋਂ ਟਾਈਮ ਆ ਗਿਆ, ਉਹ ਗਿਆ ਮੱਕੀ ਦੇ ਖੇਤ ਦੇ ਵਿੱਚ, ਔਰ ਜਦੋਂ ਉਹਨੇ ਸੋਚਿਆ ਕਿ ਜ਼ਰਾ ਦੇਖਾਂ ਛੱਲੀ ਨੂੰ ਕਿ ਦਾਣੇ ਕਿੱਦਾਂ ਹੈ, ਪਰ ਜਦੋਂ ਉਹਨਾਂ ਕੋਲ ਜਾ ਕੇ ਦੇਖਿਆ, ਉਹਨੂੰ ਛਿੱਲਿਆ ਛੱਲੀ ਨੂੰ, ਤਾਂ ਛੱਲੀ ਦਾ ਠੁੰਡ ਤਾਂ ਸੀ ਪਰ ਵਿੱਚ ਦਾਣੇ ਹੈ ਹੀ ਨਹੀਂ ਸੀ। ਉਹ ਕਹਿੰਦਾ, ਕਮਾਲ ਹੋ ਗਈ, ਦਾਣੇ ਕਿੱਥੇ ਹੈ? ਮੇਰੀ ਤਾਂ ਸਾਰੀ ਫਸਲ, ਮੇਰੀ ਤਾਂ ਸਾਰੀ ਮਿਹਨਤ ਹੀ ਬੇਕਾਰ ਚਲੀ ਗਈ। ਉਹਨਾਂ ਕਿਹਾ, ਐ ਪ੍ਰਮਾਤਮਾ, ਇਹ ਕੀ, ਇਹ ਤੂੰ ਕੀ ਕੀਤਾ? ਤਾਂ ਪ੍ਰਭੂ ਨੇ ਕਿਹਾ, ਮੈਂ ਕੀਤਾ? ਇਹ ਤਾਂ ਜੋ ਕੀਤਾ ਤੂੰ ਹੀ ਕੀਤਾ। ਉਹ ਕਹਿੰਦਾ, ਕੀ ਮਤਲਬ? ਇਹਨੂੰ ਜਿੰਨਾ ਪਾਣੀ ਚਾਹੀਦਾ ਸੀ ਉਨਾ ਪਾਣੀ ਦਿੱਤਾ, ਇਹਨੂੰ ਜਿੰਨੀ ਹਵਾ ਚਾਹੀਦੀ ਸੀ ਉਨੀ ਹਵਾ ਦਿੱਤੀ, ਨਾ ਤੇਜ਼ ਨਾ ਹੌਲੀ, ਔਰ ਇਹਨੂੰ ਜਿੰਨੀ ਧੁੱਪ ਚਾਹੀਦੀ ਸੀ ਉਨੀ ਧੁੱਪ ਦਿੱਤੀ, ਪਰ ਫਿਰ ਵੀ ਅੱਛੀ ਕਿਉਂ ਨਹੀਂ ਹੋਈ? ਤਾਂ ਪ੍ਰਮਾਤਮਾ ਨੇ ਕਿਹਾ, ਦਰਅਸਲ ਇਹ ਜਿਹੜੇ ਦਾਣੇ ਹੈ ਨਾ, ਇਹ ਜਿਹੜੀ ਫਸਲ ਹੈ, ਅੰਦਰ ਜੋ ਦਾਣੇ ਹੈ, ਜਿਹਦੀ ਕੀਮਤ ਹੈ, ਉਹ ਜਦ ਵੀ ਹੁੰਦੀ ਹੈ ਉਹ ਸੰਘਰਸ਼ ਦੇ ਨਾਲ ਹੁੰਦੀ ਹੈ। ਨਾ ਤਾਂ ਤੂੰ ਇਹ ਮੱਕੀ ਦੇ ਟੰਡਿਆਂ ਨੂੰ ਤੇਜ਼ ਹਵਾ ਨਾਲ ਸੰਘਰਸ਼ ਕਰਨ ਦਿੱਤਾ, ਨਾ ਬਿਜਲੀਆਂ ਨਾਲ ਸੰਘਰਸ਼ ਕਰਨ ਦਿੱਤਾ, ਨਾ ਤੂੰ ਤੇਜ਼ ਬਾਰਿਸ਼ ਨਾਲ ਇਹਨੂੰ ਸੰਘਰਸ਼ ਕਰਨ ਦਿੱਤਾ। ਔਰ ਜਦੋਂ ਇਹਨਾਂ ਪੌਦਿਆਂ ਨੂੰ ਸੰਘਰਸ਼ ਕਰਨਾ ਪੈਂਦਾ ਤਾਂ ਫਿਰ ਇਹ ਆਪਣੀਆਂ ਜੜ੍ਹਾਂ ਮਜ਼ਬੂਤ ਕਰਦੇ।
ਔਰ ਜਦ ਇਹਦੀ ਜੜ ਮਜ਼ਬੂਤ ਹੁੰਦੀ ਹੈ ਤਾਂ ਫਿਰ ਇਹ ਆਪਣੇ ਅੰਦਰ ਉਹ ਦਾਣਾ ਪੈਦਾ ਕਰਦੇ ਆ, ਕਿਉਂਕਿ ਜਦੋਂ ਸੰਘਰਸ਼ ਹੁੰਦਾ ਹੈ ਤਾਂ ਐਨਰਜੀ ਵੱਧਦੀ ਹੈ। ਜਦੋਂ ਐਨਰਜੀ ਵੱਧਦੀ ਹੈ ਤਾਂ ਫਿਰ ਉਹ ਐਨਰਜੀ ਹੀ ਫਲ ਦਾ ਰੂਪ ਲੈ ਕੇ ਪ੍ਰਗਟ ਹੁੰਦੀ ਹੈ। ਕਹਿੰਦੇ ਜਰਾ ਪੁੱਟ ਕੇ ਦੇਖ, ਹੁਣ ਟੰਡੇ ਨੂੰ ਪੁੱਟਿਆ, ਟੰਡਾ ਉਦਾਂ ਹੀ ਹੱਥ 'ਚ ਆ ਗਿਆ। ਕਹਿੰਦੇ ਜੜ ਤਾਂ ਇਹਦੀ ਗਹਿਰਾਈ 'ਚ ਗਈ ਨਹੀਂ। ਹੁਣ ਜਰਾ ਤੁਸੀਂ ਸੋਚੋ, ਇੱਕ ਬੱਚੇ ਨੂੰ ਗੋਦ 'ਚ ਹੀ ਰੱਖਣਾ, ਗੋਦ 'ਚ ਹੀ ਰੱਖਣਾ, ਗੋਦ 'ਚ ਹੀ ਰੱਖਣਾ, ਹਰ ਵੇਲੇ ਗੋਦ 'ਚ ਹੀ ਰੱਖਣਾ, ਦਸ ਸਾਲ ਬਾਅਦ ਤੱਕ ਇੱਕ ਬੱਚੇ ਨੂੰ ਗੋਦ 'ਚ ਹੀ ਰੱਖੋ, ਉਹ ਗੋਦ ਜੋਗਾ ਹੀ ਰਹਿ ਜਾਏਗਾ, ਕਦੀ ਚੱਲ ਪਾਏਗਾ ਹੀ ਨਹੀਂ, ਕਿਉਂਕਿ ਤੁਸੀਂ ਉਹਨੂੰ ਚੱਲਣ ਦਾ ਸੰਘਰਸ਼ ਕਰਨ ਨਹੀਂ ਦਿੱਤਾ, ਚੱਲਣ ਦੀ ਮਿਹਨਤ ਕਰਨ ਨਹੀਂ ਦਿੱਤੀ, ਤੁਸੀਂ ਉਹਨੂੰ ਸੰਘਰਸ਼ ਦੀ ਗੁਜ਼ਰਨ ਨਹੀਂ ਦਿੱਤਾ। ਇਸ ਲਈ ਜੀਵਨ 'ਚ ਜੇ ਮੁਸੀਬਤ ਆਉਂਦੀ ਹੈ, ਤਕਲੀਫ, ਦੁੱਖ ਆਉਂਦਾ ਹੈ ਨਾ, ਤਾਂ ਉਹ ਸਾਨੂੰ ਮਜ਼ਬੂਤ ਕਰਨ ਵਾਸਤੇ ਆਂਦਾ ਹੈ। ਔਰ ਜਿੰਨੀ ਸਾਡੇ ਜੀਵਨ ਦੀ ਜੜ ਮਜ਼ਬੂਤ ਹੋਏਗੀ, ਉਨਾ ਹੀ ਅਸੀਂ ਇਹ ਜੀਵਨ ਦੀਆਂ ਬੁਲੰਦੀਆਂ, ਉਚਾਈਆਂ ਤੱਕ ਪਹੁੰਚਾਂਗੇ। ਇਸ ਲਈ ਜੇ ਜੀਵਨ 'ਚ ਦੁੱਖ ਪਰੇਸ਼ਾਨੀ ਆਂਦੀ ਹੈ ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖੋ, ਉਹ ਪਰੇਸ਼ਾਨੀ ਨੂੰ ਸਮੱਸਿਆ ਸਮਝ ਕੇ ਨਾ ਲਓ, ਟੈਨਸ਼ਨ ਦੀ ਤਰ੍ਹਾਂ ਨਾ ਲਓ, ਬਲਕਿ ਇਹ ਲਓ ਜੇ ਇਹ ਪਰੇਸ਼ਾਨੀ ਆਈ ਹੈ ਤੇ ਇਹ ਵੀ ਸਾਨੂੰ ਕੁਝ ਬਣਾਉਣ ਆਈ ਹੈ, ਸਾਨੂੰ ਕੁਝ ਸਿਖਾਉਣ ਆਈ ਹੈ, ਸਾਨੂੰ ਕੁਝ ਸਮਝਾਉਣ ਆਈ ਹੈ। ਹੁਣ ਜੇ ਮਾਸਟਰ ਬੱਚਿਆਂ ਮੂਹਰੇ ਸੌਖੇ ਸੌਖੇ ਸਵਾਲ ਰੱਖੀ ਜਾਵੇ, ਇੱਕ ਔਰ ਇੱਕ ਕਿੰਨਾ ਹੁੰਦਾ ਹੈ? ਬੱਚੇ ਨੇ ਕਹਿਣਾ ਦੋ, ਦੋ ਔਰ ਦੋ ਕਿੰਨੇ ਹੁੰਦੇ ਆ? ਚਾਰ। ਹੁਣ ਮਾਸਟਰ ਇੱਥੇ ਕੀ ਰੱਖੇ ਸੌਖਾ ਸੌਖਾ, ਤਾਂ ਬੱਚਿਆਂ ਦਾ ਗਿਆਨ ਵੱਧ ਪਾਏਗਾ, ਬੱਚਿਆਂ ਦੀ ਸਮਝ ਵੱਧ ਪਾਏਗੀ। ਹੁਣ ਜਦੋਂ ਮਾਸਟਰ ਉਹਨਾਂ ਨੂੰ ਔਖਾ ਸਵਾਲ ਦੇਵੇਗਾ, ਬੱਚੇ ਨੂੰ ਔਖਾ ਲੱਗੇਗਾ, ਟਫ ਲੱਗੇਗਾ, ਪਰ ਜਦੋਂ ਉਹ ਤੇ ਬੱਚਾ ਸੋਚਣ ਤੇ ਮਜਬੂਰ ਹੋਏਗਾ ਤਾਂ ਉਹਦੀ ਸਮਝ ਹੋਰ ਵੀ ਵਧੇਗੀ, ਉਹਦਾ ਗਿਆਨ ਹੋਰ ਵੀ ਵਧੇਗਾ। ਇਸ ਲਈ ਜੀਵਨ 'ਚ ਜੇ ਤਕਲੀਫਾਂ, ਦੁੱਖ ਆਉਂਦੀਆਂ ਹੈ ਤਾਂ ਸਾਨੂੰ ਅੱਗੇ ਵਧਾਉਣ ਵਾਸਤੇ ਆਉਂਦੀਆਂ ਹੈ, ਸਾਨੂੰ ਸਾਡੀ ਸਮਝ ਨੂੰ ਵਧਾਉਣ ਵਾਸਤੇ ਆਉਂਦੀਆਂ ਹੈ। ਪਰ ਇਨਸਾਨ ਕੀ ਸੋਚਦਾ ਹੈ? ਰੱਬਾ ਮੇਰੇ ਜੀਵਨ 'ਚ ਦੁੱਖ ਕਦੀ ਆਵੇ ਨਾ, ਮੇਰੇ ਜੀਵਨ 'ਚ ਮੁਸੀਬਤ ਕਦੀ ਆਵੇ ਨਾ। ਤਾਂ ਜਰਾ ਗੌਰ ਕਰਨਾ ਹੈ, ਇੱਕ ਜਗ੍ਹਾ ਐਸੀ ਹੈ, ਇੱਕ ਜਗ੍ਹਾ ਐਸੀ ਜਿੱਥੇ ਕੋਈ ਮੁਸੀਬਤ ਨਹੀਂ ਹੈ, ਜਿੱਥੇ ਕੋਈ ਤਕਲੀਫ ਨਹੀਂ ਹੈ, ਜਿੱਥੇ ਕੋਈ ਦੁੱਖ ਨਹੀਂ ਹੈ। ਕੀ ਤੁਸੀਂ ਉੱਥੇ ਜਾਣਾ ਪਸੰਦ ਕਰੋਗੇ? ਜਰਾ ਸਮਝਣਾ, ਉਹ ਪਤਾ ਕਿਹੜੀ ਜਗ੍ਹਾ ਹੈ? ਉਹ ਹੈ ਸ਼ਮਸ਼ਾਨ ਘਾਟ, ਉਹ ਹੈ ਕਬਰਸਤਾਨ। ਉੱਥੇ ਲੋਕੀ ਲੇਟੇ ਹੋਏ ਆ, ਕੋਈ ਟੈਨਸ਼ਨ ਨਹੀਂ ਹੈ ਉਹਨਾਂ ਨੂੰ, ਉੱਥੇ ਕੋਈ ਪਰੇਸ਼ਾਨੀ ਨਹੀਂ ਹੈ, ਕੋਈ ਚਿੰਤਾ ਨਹੀਂ ਹੈ। ਹੁਣ ਜਰਾ ਸੋਚੋ, ਤੁਸੀਂ ਇਹ ਚਾਹੁੰਦੇ ਹੋ ਮੇਰੇ ਜੀਵਨ 'ਚ ਚਿੰਤਾਵਾਂ ਨਾ ਹੋਣ, ਟੈਨਸ਼ਨਾਂ ਨਾ ਹੋਣ, ਪਰੇਸ਼ਾਨੀਆਂ ਨਾ ਹੋਣ, ਤਾਂ ਜਾ ਕੇ ਉੱਥੇ ਲੰਮੇ ਪੈ ਜਾਓ, ਤੁਹਾਡੀਆਂ ਚਿੰਤਾਵਾਂ ਟੈਨਸ਼ਨਾਂ ਖਤਮ ਹੋ ਜਾਣਗੀਆਂ। ਕਿਉਂਕਿ ਮੁਰਦਿਆਂ ਨੂੰ ਕੋਈ ਟੈਨਸ਼ਨ ਨਹੀਂ ਹੈ, ਚਿੰਤਾ ਨਹੀਂ ਹੈ, ਪਰੇਸ਼ਾਨੀ ਨਹੀਂ ਹੈ। ਜਦ ਤੱਕ ਜੀਵਨ ਹੈ ਉਦੋਂ ਤੱਕ ਜੀਵਨ 'ਚ ਉਤਾਰ ਚੜਾਵ, ਖੁਸ਼ੀ ਗਮੀ ਆਣੀ ਹੈ। ਪਰ ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਬਾਹਰਲੇ ਹਾਲਾਤ ਕੀ ਹੈ, ਉਹਨਾਂ ਹਾਲਾਤਾਂ ਵਿੱਚ ਵੀ ਅਸੀਂ ਆਨੰਦਿਤ ਰਹਿੰਦੇ ਆ ਜਾਂ ਨਹੀਂ। ਇਹ ਸਾਡੇ ਅੰਦਰ ਦੀ ਅਵਸਥਾ ਤੇ ਨਿਰਭਰ ਹੈ। ਇਸ ਲਈ ਆਪਣੇ ਆਪ ਨੂੰ ਮਹਿਸੂਸ ਕਰੋ, ਬਾਹਰ ਹਾਲਾਤ ਜੈਸੇ ਮਰਜ਼ੀ ਹੋਣ, ਮੈਂ ਆਨੰਦ ਵਿੱਚ ਹਾਂ, ਮੈਂ ਖੁਸ਼ ਹਾਂ। ਔਰ ਜਦੋਂ ਤੁਸੀਂ ਖੁਦ ਆਨੰਦ ਵਿੱਚ ਹੋ, ਖੁਦ ਖੁਸ਼ ਹੋ, ਤਾਂ ਫੇਰ ਹੀ ਪੂਰਾ ਵਾਤਾਵਰਣ ਆਨੰਦਮਈ ਹੋ ਸਕਦਾ ਹੈ। ਹੁਣ ਇਸ ਵੇਲੇ ਘਰ 'ਚ ਬੈਠੇ ਅਸੀਂ ਸਾਰੇ ਆਨੰਦਿਤ ਹਾਂ, ਤਾਂ ਕਹਿ ਸਕਦੇ ਪੂਰਾ ਘਰ ਆਨੰਦ ਨਾਲ ਭਰਿਆ ਹੋਇਆ ਹੈ। ਜੇ ਇੰਨੇ ਜੀਵਾਂ ਨੇ ਮਹਿਸੂਸ ਕਰ ਲਿਆ ਅਸੀਂ ਆਨੰਦ ਵਿੱਚ ਹਾਂ, ਜੇ ਇੰਨਾ ਵਿਹੜਾ ਆਨੰਦ ਨਾਲ ਭਰ ਸਕਦਾ ਹੈ, ਤਾਂ ਜੇ ਇਹ ਪੂਰਾ ਨਗਰ ਸੋਚੇ ਅਸੀਂ ਆਨੰਦ ਵਿੱਚ ਹੈ ਤਾਂ ਪੂਰਾ ਨਗਰ ਆਨੰਦ ਨਾਲ ਭਰ ਸਕਦਾ ਹੈ। ਤਾਂ ਜੇ ਪੂਰੀ ਡਿਸਟ੍ਰਿਕਟ ਸੋਚੇ, ਪੂਰਾ ਜ਼ਿਲ੍ਹਾ ਸੋਚੇ ਅਸੀਂ ਆਨੰਦ ਵਿੱਚ ਹੈ, ਤਾਂ ਪੂਰਾ ਜ਼ਿਲ੍ਹਾ ਆਨੰਦ ਨਾਲ ਭਰ ਸਕਦਾ। ਜੇ ਪੂਰੀ ਸਟੇਟ, ਪੂਰਾ ਪੰਜਾਬ ਸੋਚੇ ਆਨੰਦ ਨਾਲ ਅਸੀਂ ਆਨੰਦਿਤ ਹੈ, ਤਾਂ ਪੂਰਾ ਪੰਜਾਬ, ਪੂਰੀ ਸਟੇਟ ਔਰ ਫਿਰ ਪੂਰਾ ਦੇਸ਼ ਵੀ ਆਨੰਦਿਤ ਹੋ ਸਕਦਾ, ਪੂਰੀ ਦੁਨੀਆ ਵੀ ਆਨੰਦਿਤ ਹੋ ਸਕਦੀ ਹੈ। ਬਸ ਜ਼ਰੂਰਤ ਹੈ ਸਾਨੂੰ ਸੋਚਣ ਦੀ ਕਿ ਅਸੀਂ ਆਨੰਦ ਨਾਲ ਭਰਪੂਰ ਹਾਂ, ਕਿਉਂਕਿ ਜੈਸੀ ਸੋਚ ਅਸੀਂ ਸੋਚਣੀ ਸ਼ੁਰੂ ਕਰ ਦੇਵਾਂਗੇ, ਸਾਡੇ ਜੀਵਨ 'ਚ ਉਹ ਆਨੰਦ ਆਉਣਾ ਸ਼ੁਰੂ ਹੋ ਜਾਣਾ ਹੈ। ਇਸ ਲਈ ਬੰਦਾ ਕਹਿੰਦਾ ਦੁਨੀਆ ਦੁੱਖਾਂ ਦਾ ਘਰ। ਬੋਲੋ, ਸਮਝਦੇ ਹੋ? ਕਹਿ ਦਿੰਦੇ ਕਿ ਦੁੱਖਾਂ ਦਾ ਘਰ, ਤੇ ਅਸੀਂ ਇਹੀ ਕਹਾਂਗੇ ਕਿ ਜੇ ਦੁਨੀਆ ਦੁੱਖਾਂ ਦਾ ਘਰ ਹੈ ਤਾਂ ਦੁੱਖਾਂ ਦਾ ਘਰ ਬਣਾਇਆ ਕਿਹਨਾਂ ਹੈ? ਰਲ ਮਿਲ ਕੇ ਅਸੀਂ ਸਾਰਿਆਂ ਨੇ ਬਣਾਇਆ ਹੈ। ਤਾਂ ਜੇ ਅਸੀਂ ਇਹਨੂੰ ਦੁੱਖਾਂ ਦਾ ਘਰ ਬਣਾ ਸਕਦੇ ਹਾਂ, ਤਾਂ ਅਸੀਂ ਇਹਨੂੰ ਖੁਸ਼ੀਆਂ ਦਾ ਘਰ ਵੀ ਬਣਾ ਸਕਦੇ ਹਾਂ। ਉਹਦੇ ਵਾਸਤੇ ਵੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕੋਸ਼ਿਸ਼ ਕਰਨੀ ਪਏਗੀ। ਇਹ ਦੁਨੀਆ ਇਸੇ ਤਰ੍ਹਾਂ ਹੈ, ਬੰਦਾ ਕਹਿੰਦਾ ਦੁੱਖਾਂ ਦਾ ਘਰ। ਜ਼ਰਾ ਧਿਆਨ ਦੇਣਾ, ਇੱਕ ਜੀਵ ਨੂੰ ਇਸੇ ਤਰ੍ਹਾਂ ਸਮਝਾ ਰਹੇ, ਜੀਵ ਨੇ ਕਿਹਾ, ਮਾਲਕੋ, ਇਹ ਦੁਨੀਆ ਦੁੱਖਾਂ ਦਾ ਘਰ, ਜੇ ਮੈਂ ਇਕੱਲਾ ਪੋਜ਼ਿਟਿਵ ਹੋ ਜਾਵਾਂ ਤਾਂ ਮੇਰੇ ਹੋਣ ਨਾਲ ਕੀ ਹੋਏਗਾ? ਜੇ ਮੈਂ ਇਕੱਲਾ ਸੋਚਾਂ ਮੈਂ ਆਨੰਦ ਵਿੱਚ ਹਾਂ, ਤਾਂ ਮੇਰੇ ਇਕੱਲੇ ਦੇ ਸੋਚਣ ਨਾਲ ਕੀ ਹੋਏਗਾ? ਤੇ ਅਸੀਂ ਕਿਹਾ ਇਹ ਸੰਸਾਰ ਸਾਨੂੰ ਸਾਰਿਆਂ ਨੂੰ ਮਿਲ ਕੇ ਹੀ ਬਣਦਾ ਹੈ। ਜਿੱਦਾਂ ਇੱਕ ਤਾਸ਼ ਦਾ ਘਰ ਬਣਾਉਂਦੇ ਨੇ ਅਸੀਂ, ਕਦੀ ਤਾਸ਼ ਦਾ ਘਰ ਦੇਖਿਆ ਤੁਸੀਂ? ਇੱਕ ਪੱਤੇ ਉੱਪਰ ਦੂਜਾ ਪੱਤਾ ਰੱਖਿਆ ਜਾਂਦਾ, ਏਦਾਂ ਪੱਤੇ ਉੱਪਰ ਪੱਤਾ ਰੱਖਿਆ ਜਾਂਦਾ, ਫਿਰ ਉਹ ਘਰ ਏਦਾਂ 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 ਬਣਦਿਆਂ ਬਣਦਾ ਹੈ। ਕਦੀ ਦੇਖਿਆ? ਕਿਹਨਾਂ ਕਿਹਨਾਂ ਦੇਖਿਆ ਤਾਸ਼ ਦਾ ਘਰ ਬਣਿਆ? ਕਦੀ ਟੀਵੀ ਤੇ ਦੇਖਿਆ ਹੋਵੇ, ਆਪ ਤਾਂ ਤੁਸੀਂ ਕਦੀ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੋਣੀ, ਇਸ ਲਈ ਦੇਖਿਆ ਹੀ ਹੋਣਾ ਹੈ, ਕਿਉਂਕਿ ਇਦਾਂ ਦੀ ਮਿਹਨਤ ਵੀ ਉਹੀ ਕਰ ਸਕਦਾ ਜਿਹਦੇ ਨਾਲ ਕੋਈ ਜੋਸ਼ ਹੋਵੇ ਕਿ ਕਰਕੇ ਦੇਖੀਏ ਭਾਈ, ਅਸੰਭਵ ਹੈ, ਕਰਕੇ ਦੇਖੀਏ। ਇਸ ਲਈ ਤਾਸ਼ ਦਾ ਘਰ ਜਦੋਂ ਬਣਦਾ ਹੈ ਤਾਂ ਹੁਣ ਹੁਣ ਤੁਸੀਂ ਜਿੰਨੇ ਜੀਵ ਬੈਠੇ ਹੋ ਸਾਰੇ ਆਪਣਾ ਆਪਣਾ ਇੱਕ ਇੱਕ ਪੱਤਾ ਲਾ ਦਿਓ। ਜਿੱਦਾਂ ਫਰਜ਼ ਕਰੋ ਹਜ਼ਾਰਾਂ ਜੀਵ ਆ, ਹਜ਼ਾਰਾਂ ਪੱਤੇ ਲਾ ਦਿਓ ਔਰ ਇਹ ਤਾਸ਼ ਦਾ ਘਰ ਖੜਾ ਹੋ ਗਿਆ, ਖੜਾ ਹੋ ਗਿਆ। ਹੁਣ ਬੰਦਾ ਇੱਕ ਸੋਚੇ ਕਿ ਦੁਨੀਆ ਦੁੱਖਾਂ ਦਾ ਘਰ ਹੈ, ਅਸੀਂ ਸਾਰਿਆਂ ਨੇ ਦੁੱਖ ਲਾ ਲਾ ਕੇ ਲਾ ਲਾ ਕੇ ਦੁੱਖਾਂ ਦਾ ਘਰ ਇਹ ਦੁਨੀਆ ਨੂੰ ਬਣਾਇਆ ਹੈ। ਤਾਂ ਬੰਦਾ ਸੋਚੇ ਮੇਰੇ ਇਕੱਲੇ ਨਾਲ ਕੀ ਹੋਣਾ ਹੈ? ਤੇ ਅਸੀਂ ਕਹਾਂਗੇ ਤੇਰੇ ਇਕੱਲੇ ਨਾਲ ਸਭ ਕੁਝ ਹੋ ਸਕਦਾ, ਤੂੰ ਜਾ ਆਪਣਾ ਪੱਤਾ ਕੱਢ ਲੈ ਵਿੱਚੋਂ। ਕਿਉਂਕਿ ਤਾਸ਼ ਦਾ ਘਰ ਜਿੱਦਾਂ ਮਰਜ਼ੀ ਬੜਾ ਹੋਵੇ, ਇੱਕ ਵੀ ਪੱਤਾ ਵਿੱਚੋਂ ਨਿਕਲ ਗਿਆ, ਇੱਕ ਵੀ ਪੱਤਾ ਹਿਲਾ ਦਿੱਤਾ ਤਾਂ ਪੂਰਾ ਘਰ ਢਹਿ ਢੇਰੀ ਹੋ ਜਾਣਾ ਹੈ। ਠੀਕ ਹੈ, ਦੁਨੀਆ ਦਾ ਦੁੱਖਾਂ ਦਾ ਘਰ ਹੈ, ਪਰ ਅਗਰ ਤੂੰ ਸੋਚਣਾ ਸ਼ੁਰੂ ਕਰ ਦਿੱਤਾ ਹੈ ਕਿ ਮਾਲਿਕ ਮੇਰੇ ਨਾਲ ਹੈ, ਮੈਂ ਆਨੰਦ ਵਿੱਚ ਹਾਂ, ਜਦੋਂ ਇੱਕ ਵੀ ਇਨਸਾਨ ਉਹ ਦੁੱਖਾਂ ਚੋਂ ਨਿਕਲਣਾ ਸ਼ੁਰੂ ਕਰ ਦਿੰਦਾ ਤਾਂ ਦੁੱਖਾਂ ਦਾ ਘਰ ਜਲਦੀ ਹੀ ਢਹਿ ਜਾਂਦਾ ਹੈ ਔਰ ਫਿਰ ਬਣਾਉਣਾ ਸ਼ੁਰੂ ਕਰੋ ਖੁਸ਼ੀਆਂ ਦਾ ਘਰ। ਇਸ ਲਈ ਇਹ ਸੰਸਾਰ ਨੂੰ ਖੁਸ਼ੀਆਂ ਦਾ ਘਰ ਬਣਾਉਣਾ ਹੈ, ਆਨੰਦ ਦਾ ਘਰ ਬਣਾਉਣਾ ਹੈ ਔਰ ਉਹਦੇ 'ਚ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਪੈਣਾ ਹੈ। ਹੁਣ ਅਸੀਂ ਕਵਾਂਗੇ ਇਹ ਵਿਹੜੇ ਨੂੰ ਅਸੀਂ ਖੁਸ਼ੀ ਨਾਲ ਭਰਨਾ ਹੈ ਤਾਂ ਕਿੱਦਾਂ ਭਰੋਗੇ?
ਕਿੱਦਾਂ ਭਰੋਗੇ? ਦੇਖਿਆ, ਤੁਹਾਨੂੰ ਹਾਲੇ ਸਮਝ ਨਹੀਂ, ਹੱਸ ਕੇ ਦਿਖਾਓ ਜ਼ਰਾ। ਬਸ ਇੰਨੀ ਕੁ ਹੱਸੀ ਹੈ। ਹੁਣ ਤੁਹਾਨੂੰ ਰੋਣ ਨੂੰ ਕਹਿ ਦਈਏ, ਦੇਖੋ ਕਿੱਦਾਂ ਭੁੱਬਾਂ ਮਾਰ ਮਾਰ ਕੇ, ਇਦਾਂ ਦੇ ਡਰਾਮੇ ਹੋਣੇ ਆ। ਨਹੀਂ ਵੀ ਰੋਣਾ ਨਿਕਲਣਾ ਤਾਂ ਵੀ ਰੋਣਾ, ਹਾਏ ਓਏ ਹੋ ਗਿਆ, ਆਏ ਉਹ ਹੋ ਗਿਆ। ਰੋਣ ਦਾ ਡਰਾਮਾ ਤੁਸੀਂ ਕਰ ਸਕਦੇ ਹੋ। ਹੁਣ ਤੁਸੀਂ ਕਹਿਣਾ ਡਰਾਮਾ, ਡਰਾਮੇ ਹੀ ਹੁੰਦੇ ਆ। ਜਾ ਕੇ ਦੇਖੋ ਮਕਾਨਾਂ ਤੇ, ਸੱਚੀ ਨੂੰ ਕੌਣ ਰੋਂਦਾ ਹੈ ਉੱਥੇ? ਕਿੰਨਾ ਟਾਈਮ ਹੈ ਬੰਦੇ ਕੋਲ ਰੋਣ ਨੂੰ? ਬਸ ਮਾੜਾ ਜਿਹਾ ਰੋਲਾ ਪਾ ਕੇ, ਗਾ ਗੂ ਕੇ, ਗਾ ਗੂ ਕੇ, ਮਤਲਬ ਉਹ ਰੋਂਦੇ ਵੀ ਇਦਾਂ ਜਿੱਦਾਂ ਕੋਈ ਸ਼ਬਦ ਗਾ ਰਹੇ ਹੁੰਦੇ। ਹਾਏ ਕਿੱਥੇ ਚਲਾ ਗਿਆ ਓਏ ਬਾਪੂ ਸੋਨੂ ਦਿਆ, ਆ ਜਾ ਮੁੜ ਕੇ। ਏਦਾਂ ਗਾ ਗੂ ਕੇ ਸਾਨੂੰ ਤਾਂ ਕਰਨਾ ਵੀ ਨਹੀਂ ਆਉਂਦਾ, ਕੀ ਕਰੀਏ ਅਸੀਂ? ਉਹ ਰੋਣਗੇ ਵੀ ਇਦਾਂ ਜਿੱਦਾਂ ਲੈ ਵੀ ਕਿਸੇ ਲੈ 'ਚ ਕਿਤੇ ਪ੍ਰਤੀਯੋਗਿਤਾ ਚੱਲ ਰਹੀ ਹੁੰਦੀ ਗਾਇਕ ਦੀ। ਕਹਿੰਦੇ ਇਹ ਵੀ ਰੋਣਾ ਹੈ। ਹੁਣ ਇਹ ਤੋਂ ਪਤਾ ਲੱਗਦਾ ਕਿ ਇੱਕ ਐਕਟਿੰਗ ਹੋ ਰਹੀ ਹੈ, ਇੱਕ ਐਕਟਿੰਗ। ਹੁਣ ਅਸੀਂ ਕਹਿ ਦਈਏ ਰੋਵੋ, ਤਾਂ ਦੇਖਿਓ ਜਿਹਨਾਂ ਨਹੀਂ ਵੀ ਰੋਣਾ ਉਹਨਾਂ ਵੀ ਉਹ ਗਾਕਾਂ ਹਿੱਕਾਂ ਲਾਣੀਆਂ ਸ਼ੁਰੂ ਕਰ ਦੇਣੀਆਂ। ਅਸੀਂ ਕਹਿ ਰਹੇ ਹੱਸੋ, ਤਾਂ ਹੱਸਦੇ ਆ ਇਦਾਂ ਹੌਲੀ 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 ਹੌਲੀ। ਫਿਰ ਪੁੱਛੋ ਭਾਈ ਚਾਹੀਦਾ ਕੀ ਹੈ? ਮੈਨੂੰ ਤਾਂ ਖੁਸ਼ੀ ਚਾਹੀਦੀ ਹੈ। ਉਹ ਚਾਹੀਦੀ ਤੈਨੂੰ ਖੁਸ਼ੀ ਹੈ ਤਾਂ ਲੱਗਾ ਰੋਣ ਚਾਹੇ ਤੂੰ, ਕੋਸ਼ਿਸ਼ ਤੂੰ ਰੋਣ ਦੀ ਕਰ ਰਿਹਾ। ਹੁਣ ਜੇ ਜੀਵਨ 'ਚ ਖੁਸ਼ੀ ਚਾਹੀਦੀ ਹੈ ਤੇ ਅਸੀਂ ਖੁਸ਼ ਰਹਿਣ ਦੀ ਕੋਸ਼ਿਸ਼ ਕਰੀਏ। ਆਪਣੇ ਜੀਵਨ 'ਚ ਮੁਸਕਰਾਹਟ ਚਾਹੀਦੀ ਤਾਂ ਮੁਸਕਰਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜਿਹੜੀ ਚੀਜ਼ ਨੂੰ ਅਸੀਂ ਪਾਉਣ ਦੀ ਕੋਸ਼ਿਸ਼ ਕਰਾਂਗੇ ਉਹੀ ਚੀਜ਼ ਸਾਡੇ ਜੀਵਨ 'ਚ ਆਏਗੀ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਕਹੋ ਜੀ ਮੈਂ ਪਠਾਨਕੋਟ ਨੂੰ ਜਾਣਾ ਜਾਂ ਮੈਂ ਟਾਂਡੇ ਨੂੰ ਜਾਣਾ, ਪਠਾਨਕੋਟ ਦੂਰ ਹੋ ਗਿਆ, ਟਾਂਡਾ ਲੱਗ ਗਿਆ। ਹੁਣ ਇੱਕ ਬੰਦਾ ਕਹਿੰਦਾ ਮੈਂ ਹੁਸ਼ਿਆਰਪੁਰ ਨੂੰ ਜਾਣਾ। ਹੁਣ ਸੱਜੇ ਹੱਥ ਸਾਡੇ ਇੱਧਰਲੀ ਸਾਈਡ ਟਾਂਡਾ ਹੈ, ਇੱਧਰਲੀ ਸਾਈਡ ਹੁਸ਼ਿਆਰਪੁਰ। ਹੁਣ ਬੰਦਾ ਕਹਿੰਦਾ ਜਾਣਾ ਤਾਂ ਮੈਂ ਹੁਸ਼ਿਆਰਪੁਰ ਨੂੰ, ਪਰ ਪਹੁੰਚ ਗਿਆ ਟਾਂਡੇ। ਇਹ ਕਿੱਦਾਂ ਹੋ ਸਕਦਾ ਹੈ? ਕਦੀ ਹੋ ਸਕਦਾ ਇਦਾਂ? ਜੇ ਬੰਦਾ ਹੁਸ਼ਿਆਰਪੁਰ ਜਾਣਾ ਚਾਹੁੰਦਾ ਹੈ ਤਾਂ ਫਿਰ ਉਹਨੂੰ ਹੁਸ਼ਿਆਰਪੁਰ ਵਾਲੀ ਉਹਦੀ ਗੱਡੀ ਮੁੜਨੀ ਹੈ, ਕਿਉਂਕਿ ਗੱਡੀ ਦਾ ਆਪਣਾ ਕੋਈ ਦਿਮਾਗ ਨਹੀਂ ਹੈ। ਤੁਸੀਂ ਕਹਿਣਾ ਹੁਸ਼ਿਆਰਪੁਰ ਜਾਣਾ, ਤੁਸੀਂ ਸਟੀਅਰਿੰਗ ਉਹਨੂੰ ਘੁਮਾ ਦੇਣਾ। ਹੁਣ ਹੁੰਦਾ ਕੀ ਹੈ, ਅਸੀਂ ਚਾਹੁੰਦੇ ਤਾਂ ਮੇਰੇ ਜੀਵਨ 'ਚ ਖੁਸ਼ੀ ਆਵੇ। ਹੁਣ ਅਸੀਂ ਪੁੱਛਾਂਗੇ ਕਿਹੜਾ ਕਿਹੜਾ ਚਾਹੁੰਦਾ ਮੇਰੇ ਜੀਵਨ 'ਚ ਖੁਸ਼ੀ ਆਵੇ, ਸਾਰੇ ਹੱਥ ਖੜੇ ਕਰ ਦੇਣੇ ਕਿ ਸਾਨੂੰ ਖੁਸ਼ੀ ਚਾਹੀਦੀ ਹੈ। ਚਾਹੀਦੀ ਹੈ ਨਾ, ਪਰ ਲੱਗੇ ਹਰ ਵੇਲੇ ਰੋਣ 'ਚੋਂ, ਲੱਗੇ ਹਰ ਵੇਲੇ ਹਾਏ ਹਾਏ ਕਰਨ 'ਚੋਂ, ਹਾਏ ਮੇਰਾ ਆਹ ਹੋ ਗਿਆ, ਹਾਏ ਮੇਰਾ ਉਹ ਹੋ ਗਿਆ, ਹਾਏ ਹਾਏ ਕਰਦੇ ਰਵਾਂਗੇ ਤਾਂ ਹਾਏ ਹਾਏ ਕਰਨ ਵਾਲੇ ਜੀਵਨ 'ਚ ਖੁਸ਼ੀ ਕਦੀ ਆ ਹੀ ਨਹੀਂ ਸਕਦੀ। ਕਿਉਂਕਿ ਜੋ ਚੀਜ਼ ਅਸੀਂ ਸੋਚਦੇ ਹਾਂ, ਜੋ ਚੀਜ਼ ਅਸੀਂ ਬੋਲਦੇ ਹਾਂ, ਸਾਡੇ ਜੀਵਨ 'ਚ ਉਹੀ ਆਣਾ ਸ਼ੁਰੂ ਹੋ ਜਾਂਦਾ ਹੈ। ਜਿੱਦਾਂ ਅਸੀਂ ਦੱਸਿਆ ਨਾ ਜਲੇਬੀ ਦੀ ਗੱਲ, ਜਲੇਬੀ ਬਾਰੇ ਸੋਚਿਆ ਤਾਂ ਮੂੰਹ 'ਚ ਪਾਣੀ ਆ ਗਿਆ, ਸਵਾਦ ਆਣਾ ਸ਼ੁਰੂ ਹੋ ਗਿਆ। ਆਨੰਦ ਬਾਰੇ ਸੋਚਦੇ ਰਵਾਂਗੇ, ਖੁਸ਼ੀ ਬਾਰੇ ਸੋਚਦੇ ਰਵਾਂਗੇ ਤਾਂ ਸਾਡੇ ਜੀਵਨ 'ਚ ਖੁਸ਼ੀਆਂ ਆਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਹਰ ਵੇਲੇ ਹਾਏ ਹਾਏ ਕਰੀ ਜਾਵਾਂਗੇ। ਤੁਸੀਂ ਕਈ ਕਦੀ ਗੌਰ ਕਰਨਾ, ਜੇ ਤੁਹਾਨੂੰ ਨੜਿਨਵੇਂ ਬੁਖਾਰ ਹੈ ਨਾ, ਕੋਈ ਪੁੱਛੇ ਕਿੱਦਾਂ ਬੁਖਾਰ? ਹਾਂ ਹੈ, ਕਿੰਨਾ ਹੈ? ਇੱਕ ਸੌ ਦੋ। ਤਾਂ ਹੁਣ ਤੁਸੀਂ ਕਹਿੰਦੇ ਹੋ ਚਾਹੀਦੀ ਮੈਨੂੰ ਖੁਸ਼ੀ ਹੈ, ਪਰ ਦੱਸ ਦੇ ਵਧਾ ਕੇ ਇੱਕ ਸੌ ਦੋ, ਤਾਂ ਯਾਦ ਰੱਖੋ ਤੁਹਾਡੇ ਜੀਵਨ 'ਚ ਬਿਮਾਰੀ ਆਣੀ ਹੈ, ਤੁਹਾਡੇ ਜੀਵਨ 'ਚ ਤੰਦਰੁਸਤੀ ਨਹੀਂ ਆਣੀ। ਹੋਣਾ ਕੀ ਚਾਹੀਦਾ ਹੈ? ਜੇ ਤੁਹਾਨੂੰ ਨੜਿਨਵੇਂ ਬੁਖਾਰ ਹੈ ਨਾ, ਕੋਈ ਪੁੱਛੇ ਬੁਖਾਰ ਹੈ? ਨਹੀਂ, ਮੈਂ ਠੀਕ ਹਾਂ, ਮੈਂ ਠੀਕ ਹਾਂ। ਉਹ ਇਹ ਤਾਂ ਮਾੜੀ ਸਰੀਰ ਦੀ ਗਰਮੀ ਹੈ, ਨਿਕਲ ਜਾਏਗੀ, ਮੈਂ ਠੀਕ ਹਾਂ। ਜਦੋਂ ਤੁਸੀਂ ਠੀਕ ਕਹਿਣਾ ਸ਼ੁਰੂ ਕਰ ਦਿੱਤਾ ਤਾਂ ਤੁਸੀਂ ਪਾਉਂਗੇ ਤੁਸੀਂ ਠੀਕ ਹੋ ਗਏ। ਕਿਉਂਕਿ ਪ੍ਰੈਕਟੀਕਲ ਅਸੀਂ ਆਪ ਅਜਮਾ ਕੇ ਦੇਖਦੇ ਹਾਂ, ਸਾਨੂੰ ਬੁਖਾਰ ਨਹੀਂ ਹੁੰਦਾ। ਇੱਕ ਵਾਰ ਸਾਨੂੰ ਬੁਖਾਰ ਹੋਇਆ ਇੱਕ ਸੌ ਇੱਕ, ਅਸੀਂ ਚੈੱਕ ਕੀਤਾ ਇੱਕ ਸੌ ਇੱਕ, ਨਾਲ ਹੀ ਅਸੀਂ ਖੁਸ਼ ਹੋ ਕੇ ਤਾੜੀ ਵਜਾਣੀ ਸ਼ੁਰੂ, ਉਹ ਸਾਨੂੰ ਬੁਖਾਰ ਹੋ ਗਿਆ, ਸਾਨੂੰ ਬੁਖਾਰ ਹੋ ਗਿਆ, ਅੱਜ ਬੜੇ ਸਾਲਾਂ ਬਾਅਦ ਬੁਖਾਰ ਹੋਇਆ, ਖੁਸ਼ ਹੋ ਗਏ। ਦਸ ਮਿੰਟ ਬਾਅਦ ਗਰਮੀ ਜਿਹੀ ਆਈ, ਚੈੱਕ ਕੀਤਾ ਬੁਖਾਰ ਹੈ ਹੀ ਨਹੀਂ। ਕੋਈ ਕਹੇ ਤਾਂ ਖੁਸ਼ ਹੋ ਰਹੇ ਸੀ, ਬੁਖਾਰ ਆ ਗਿਆ। ਪਰ ਖੁਸ਼ੀ ਦੇ ਸਾਹਮਣੇ ਦੁੱਖ ਕਦੀ ਠਹਿਰ ਸਕਦਾ ਹੀ ਨਹੀਂ ਹੈ। ਸੂਰਜ ਦੇ ਸਾਹਮਣੇ ਰਾਤ ਕਦੀ ਹੋ ਹੀ ਨਹੀਂ ਸਕਦੀ, ਸੂਰਜ ਦੇ ਸਾਹਮਣੇ ਅੰਧੇਰਾ ਕਦੀ ਨਹੀਂ ਠਹਿਰ ਸਕਦਾ। ਇਸੇ ਤਰ੍ਹਾਂ ਜਦੋਂ ਤੁਸੀਂ ਆਪਣੇ ਅੰਦਰਲੀ ਭਾਵਨਾ ਨਾਲ ਬਣਾ ਲਿਆ ਮੈਂ ਠੀਕ ਹਾਂ, ਮੈਂ ਤੰਦਰੁਸਤ ਹਾਂ, ਤਾਂ ਬਿਮਾਰੀ ਤੁਹਾਡੇ ਸਾਹਮਣੇ ਠਹਿਰ ਹੀ ਨਹੀਂ ਸਕਦੀ। ਹੋਵੋ ਤੁਸੀਂ ਚੰਗੇ ਭਲੇ, ਪਰ ਐਕਟਿੰਗ ਕਰੋ ਬਿਮਾਰ ਹੋਣ ਦੀ, ਨਹੀਂ ਮੈਨੂੰ ਤਾਂ ਬੁਖਾਰ ਬਹੁਤ ਹੈ, ਉਹ ਮੇਰਾ ਤਾਂ ਸਿਰ ਹਰ ਵੇਲੇ ਦੁਖਦਾ ਰਹਿੰਦਾ ਹੈ, ਉਹ ਮੇਰੇ ਤਾਂ ਪੇਟ 'ਚ ਦਰਦ ਹੀ ਰਹਿੰਦੀ ਹੈ। ਜ਼ਰਾ ਗੌਰ ਕਰਨਾ, ਤਾਂ ਫਿਰ ਸਮਝ ਲਓ ਜੇ ਹੈ ਨਹੀਂ ਨਾ, ਤਾਂ ਤੁਸੀਂ ਬੁਲਾਵਾ ਦੇ ਰਹੇ ਹੋ, ਹੌਲੀ ਹੌਲੀ ਰਹਿਣਾ ਸ਼ੁਰੂ ਕਰ ਦੇਣਾ ਹੈ, ਕਿਉਂਕਿ ਜੋ ਤੁਸੀਂ ਸੋਚਦੇ ਹੋ ਉਹਨੂੰ ਆਪਣੀ ਤਰਫ ਖਿੱਚ ਲੈਂਦੇ ਹੋ।